ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਹੋਰ ਸਾਰੇ ਵੀਰ ਠੀਕ ਠਾਕ ਜੀ? ਇਹ ਵੀਰੋ, ਝੋਨਾ ਜਿਹੜਾ ਇਹ ਆਪਾਂ ਕੱਦੂ ਕਰਕੇ ਲਾਇਆ ਸੀ ਜੀ। ਇਹ DSR ਨਹੀਂ ਹੈ, ਇਹ ਕੱਦੂ ਵਾਲਾ। DSR ਵਾਲੇ ਬਾਅਦ ਚ ਵਿਖਾਵਾਂਗੇ, ਚਲੋ ਅਗਲੀ ਵੀਡੀਓ 'ਚ। ਇਹ ਹੈਗੇ ਜੀ ਕੱਦੂ ਵਾਲੇ। ਤੇ ਇਹਦੀ ਜਿਹੜੀ ਪਨੀਰੀ ਆ, ਆਪਾਂ 21 ਕੁ ਦਿਨ ਤੋਂ ਲਾਉਣੀ ਚਾਲੂ ਕਰਤੀ ਤੇ ਤਿੰਨਾਂ ਕੁ ਦਿਨਾਂ ਦੇ ਵਿੱਚ ਇਹ ਝੋਨਾ ਲੱਗ ਗਿਆ ਸੀ। ਤਿੰਨਾਂ ਚੌਂ ਦਿਨਾਂ ਤੱਕ, ਬਸ 25 ਦਿਨ ਤੋਂ ਪਹਿਲਾਂ ਪਹਿਲਾਂ ਪਨੀਰੀ ਇਹਦੀ ਲਾ ਤੀ। ਤੇ ਇਹਦੀ ਜਿਹੜੀ ਵੈਰਾਈਟੀ ਹੈਗੀ ਆ, ਸਾਵਾ ਦਾ ਹੈਗਾ ਜੀ 7301 ਝੋਨਾ, 7301 ਝੋਨਾ। ਤੇ ਬੀਜ ਤੋਂ ਬੀਜ 110 ਕੁ ਦਿਨ ਲੈਂਦਾ ਸਾਡੇ ਖੇਤਾਂ ਦੇ ਵਿੱਚ। ਚਲੋ ਹੋ ਸਕਦਾ ਕਿਸੇ ਏਰੀਏ ਦੇ ਵਿੱਚ ਟਾਈਮ ਘੱਟ ਵੱਧ ਵੀ ਲੈਂਦਾ ਉਹ, ਪਰ ਸਾਡੇ ਇੰਨਾ ਕੁ ਲੈਂਦਾ ਜੀ ਬੀਜ ਤੋਂ ਬੀਜ 110 ਦਿਨ। ਤੇ ਕੋਈ ਬਹੁਤੀ ਜ਼ਿਆਦਾ ਇਹਨੂੰ ਖਾਦ ਖੁਰਾਕ ਨਹੀਂ ਪਈ ਜੀ। ਅੱਗੇ ਵੀ ਦੱਸਿਆ ਜਿਵੇਂ 95 95 ਕਿਲੋ ਯੂਰੀਆ ਪਈ ਬਸ। ਤੇ ਬਾਕੀ ਇਹਦੀ ਇਹ ਖਾਸੀਅਤ ਆ ਇਸ ਬੀਜ ਦੀ, ਜਿਵੇਂ ਇਸ ਵਾਰ ਨਾ ਅਗੇਤੇ ਝੋਨੇ ਜਿਹੜੇ ਆਪਣੇ ਜਾਂ ਅਗੇਤੀਆਂ ਬਾਸਮਤੀਆਂ ਪੱਤਲ ਬਹੁਤ ਪਈ ਜੀ, ਬਹੁਤ ਜ਼ਿਆਦਾ ਪੱਤਲ। ਇਹਦੇ ਵਿੱਚ ਪੱਤਲ ਨਹੀਂ ਹੈਗੀ ਜੀ। ਜੇ ਅਖੀਰ ਤੱਕ ਵੀ ਆਪਾਂ ਵੇਖੀਏ ਨਾ, ਆਹ ਜਿਹੜੇ ਅਖੀਰ ਵਾਲੇ ਦਾਣੇ ਵੀ, ਇਹ ਵੀ ਦਾਣੇ ਬਣੇ ਆ ਜੀ ਸਾਰੇ ਅਖੀਰ ਤੱਕ ਵੀ। ਚਲੋ ਜੇ ਆਪਾਂ ਮੁੰਜਰ ਦੇ ਵਿੱਚ ਦੋ ਚਾਰ ਦਾਣੇ, ਉਹ ਤੇ ਕੋਈ ਵੀ ਵੈਰਾਈਟੀ ਉਹ ਰਹਿ ਹੀ ਜਾਂਦੇ ਹੁੰਦੇ ਆ, ਪਰ ਇਹਦਾ ਇਹੋ ਹੀ ਆ ਕਿ ਅਖੀਰ ਤੱਕ ਇਹਦੇ ਜਿਹੜੇ ਹੈਗੇ ਆ ਜੀ ਦਾਣੇ ਮੁੰਜਰ ਦੇ। ਇਹ ਅੱਗੇ ਵੀ ਅਸੀਂ ਲਾਉਂਦੇ ਆਉਂਦੇ ਸਾਵਾ ਦੀਆਂ ਵੈਰਾਈਟੀਆਂ। ਹੁਣ ਆਹ ਵੇਖੋ ਅਖੀਰਲਾ ਦਾਣਾ ਨਾ, ਇਹ ਆਹ ਲਓ ਜੀ, ਆਹ ਵੇਖੋ, ਲਓ ਜੀ, ਇਹਦੇ ਵਿੱਚ ਵੀ ਐ ਪੂਰਾ ਯਾਨੀ ਕਿ ਦੋਦਾ ਅਖੀਰ। ਚਲੋ ਵੇਖਿਆ ਨੱਪਿਆ ਤੇ ਪੂਰਾ ਅਖੀਰਲੇ ਦਾਣੇ ਜਿਹੜੇ ਆ ਉਹ ਵੀ ਬਣੇ ਆ। ਤੇ ਬਾਕੀ ਜਿਹੜੀ ਇਹਦੀ ਕਟਾਈ ਹਾਲੇ ਕੋਈ 10 ਦਿਨ ਲੱਗ ਜਾਣਗੇ ਜੀ ਇਹਨੂੰ। ਜਿਹੜਾ DSR ਵਾਲਾ ਉਹ ਪਹਿਲੋਂ ਵੱਢਿਆ ਜਾਊਗਾ, ਉਹਦੀ ਵੀਡੀਓ ਬਾਅਦ ਚ ਪਾਵਾਂਗੇ ਆਪਾਂ। ਤੇ ਇਹਨੂੰ 10 ਕੁ ਦਿਨ ਲੱਗਣਗੇ ਜੀ ਹਾਲੇ। ਤੇ ਬਾਕੀ ਆਹ ਵੇਖੋ ਜੀ, ਇੱਕ ਦਾ ਕੋਈ ਦਾਣਾ ਨਹੀਂ ਦਾਗੀ, ਰੰਗ ਵੇਖੋ ਕਿੱਡਾ ਸੋਹਣਾ ਜੀ ਇਹਦਾ ਝੋਨੇ ਦਾ। ਕੋਈ ਵੀ ਦਾਣਾ ਇਹਦਾ ਜਿਹੜਾ ਦਾਗੀ ਨਹੀਂ ਹੈ, ਪੂਰਾ ਟੌਪ ਦਾ ਰੰਗ। ਬਾਕੀ ਜਿਹੜੀ ਸਪਰੇਅ ਦੀ ਗੱਲ, ਉਹ ਆਪਾਂ ਅੱਗੇ ਦੱਸਿਆ ਸੀ ਜੀ। ਇੱਕ 5G ਤੇ 0050 ਦੀ ਕੀਤੀ ਸੀ ਵੱਖਰੀ, ਤੇ ਇੱਕ ਆਪਾਂ ਇਹਨੂੰ ਕੀਤਾ ਸੀ ਕਸਟੋਡੀਅਲ ਟੈਕਨੀਕਲ, ਇਸ ਝੋਨੇ ਨੂੰ ਕਸਟੋਡੀਅਲ ਆਇਆ ਤੇ ਫਲੂਬੈਂਡਾਮਾਈਡ ਦਾਣੇਦਾਰ ਦੇ ਵਿੱਚ ਤੇ ਨਾਲ ਤੇਲੇ ਵਾਲੀ ਪਾਈ, ਹੋਰ ਕੋਈ ਸਪਰੇਅ ਨਹੀਂ ਇਹਨੂੰ ਕੀਤੀ ਆਪਾਂ। ਓਕੇ ਜੀ, ਧੰਨਵਾਦ ਜੀ। ਬਸ 10 ਕੁ ਦਿਨ ਤੱਕ ਤਿਆਰ ਹੀ ਹੈ ਜੀ ਝੋਨਾ, ਕਰੋ ਜੀ ਚੈੱਕ। ਓਕੇ ਜੀ।